ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਗੋਲੀ ਚੱਲਦੀ ਗਈ। ਇਹ ਇਤਿਹਾਸਿਕ ਨਾਵਲ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਕਿਤਾਬ ਵਿੱਚ ਬੱਬਰਾਂ ਦੀ ਵਿਥਿਆ, ਬੱਬਰਾਂ ਦਾ ਇਤਿਹਾਸ ਲਿਖਿਆ ਗਿਆ ਹੈ ਕਿ ਕਿੱਦਾਂ ਕੁਝ ਨੌਜਵਾਨਾਂ ਨੇ ਇੱਕ ਹਥਿਆਰਬੰਦ ਜਥੇਬੰਦੀ ਤਿਆਰ ਕੀਤੀ ਅਤੇ ਇਸ ਧਰਤੀ ਤੋਂ, ਇਸ ਦੇਸ਼ 'ਚੋਂ ਝੋਲੀ ਚੱਕਾਂ ਦਾ ਸੋਧਾ ਲਾਇਆ ਅਤੇ ਉਹਨਾਂ ਪਾਪੀਆਂ ਦਾ ਨਾਸ਼ ਕੀਤਾ ਜਿਨ੍ਹਾਂ ਨੇ ਆਮ ਜਨਤਾ ਤੇ ਇਸ ਦੇਸ਼ 'ਤੇ ਜ਼ੁਲਮ ਢਾਏ ਔਰ ਆਪਣੇ ਹੀ ਲੋਕਾਂ ਦਾ ਘਾਣ ਕੀਤਾ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਇਤਿਹਾਸ ਨੂੰ ਲੜੀਵਾਰ ਸੁਣਨ ਲਈ ਸਾਡੇ ਚੈਨਲ 'ਤੇ ਜਾ ਕੇ ਤੁਸੀਂ ਪਹਿਲੀਆਂ ਵੀਡੀਓ ਸੁਣ ਸਕਦੇ ਹੋ, ਪੁਰਾਣੀਆਂ ਵੀਡੀਓ ਸੁਣ ਕੇ ਲੜੀਵਾਰ ਇਤਿਹਾਸ ਜੋੜ ਸਕਦੇ ਹੋ। ਅੱਗੇ ਸ਼ੁਰੂ ਕਰਦੇ ਹਾਂ। ਜਦੋਂ ਰੱਲਾ ਸਿੰਘ ਤੇ ਬੂਟਾ ਸਿੰਘ ਸ਼ਮਸ਼ਮੀਰ ਦੇ ਸਟੇਸ਼ਨ ਤੋਂ ਚੱਕ ਢਪਈ ਵੱਲ ਤੁਰੇ ਆਉਂਦੇ ਸਨ, ਤਦੋਂ ਬੂਟਾ ਸਿੰਘ ਦੇ ਮੁਰੱਬੇ ਵਿੱਚ ਉਸਦੇ ਖਲਵਾੜੇ ਦੇ ਲਾਗੇ ਵਣ ਦੀ ਛਾਂ ਹੇਠਾਂ ਮੰਜੀਆਂ ਉੱਤੇ ਵਰਿਆਮ ਸਿੰਘ ਤੇ ਸੰਤੋ ਬੈਠੇ ਸਨ। ਸੰਤੋ ਵਰਿਆਮ ਸਿੰਘ ਨੂੰ ਲੌਢੇ ਵੇਲੇ ਦੀ ਰੋਟੀ ਖਵਾਉਣ ਆਈ ਸੀ। ਮੱਖਣ ਨਾਲ ਚੋਗੇ ਕੱਢ ਕੇ ਪੱਕੇ ਹੋਏ ਦੂਹਰੇ ਪਰੌਂਠੇ ਸਨ ਤੇ ਸ਼ੱਕਰ ਵਿੱਚ ਘਿਓ ਪਾਈ ਹੋਈ ਸੀ। ਵਰਿਆਮ ਸਿੰਘ ਦੇ ਸਾਹਮਣੇ ਦੂਸਰੀ ਮੰਜੀ ਤੇ ਬੈਠੀ ਹੋਈ ਸੰਤੋ ਉਸ ਵੱਲ ਦੇਖੀ ਜਾਂਦੀ ਸੀ। ਉਹ ਨਾ ਖੁਸ਼ ਤੇ ਨਾ ਉਦਾਸ, ਸਗੋਂ ਗੰਭੀਰ ਸੀ। ਪਰ ਮੈਂ ਆਖਦੀ ਆਂ, ਤੂੰ ਐਸਾ ਮਹਾਤਮਾ ਬਣ ਕਿੱਥੋਂ ਗਿਆ? ਕਿੱਥੇ ਬੋਤਲਾਂ ਦੀਆਂ ਬੋਤਲਾਂ ਸ਼ਰਾਬ ਪੀ ਜਾਂਦਾ ਸੀ, ਮਾਸ ਖਾਂਦਾ ਨਹੀਂ ਸੀ ਰੱਜਦਾ। ਗੱਲ-ਗੱਲ ਕਰਦੀ ਉਹ ਰੁਕ ਗਈ। ਉਸਨੇ ਅੱਖਾਂ ਚੁੱਕ ਕੇ ਵਰਿਆਮ ਸਿੰਘ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਵਾਸ਼ਨਾ ਦੀ ਚਮਕ ਆਈ। ਉਸਦੇ ਸਰੀਰ ਨੂੰ ਚੁੰਨ-ਚੁੰਨੀ ਛਿੜੀ। "ਭਾਬੀ, ਪਹਿਲਾਂ ਮੈਂ ਇੱਕ ਫੌਜੀ ਤੇ ਡਾਕੂ ਸਾਂ।" "ਫੌਜੀ ਵੀ ਸਾਂ, ਅੰਗਰੇਜ਼ੀ ਫੌਜ ਵਾਂਗ," ਵਰਿਆਮ ਸਿੰਘ ਆਖਣ ਲੱਗਾ। ਉਸਨੇ ਸੰਘ ਦੀ ਬੁਰਕੀ ਹੇਠਾਂ ਲੰਘਾ ਲਈ ਤੇ ਦੂਸਰੀ ਬੁਰਕੀ ਭੰਨੀ ਹੀ ਤਾਂ ਸੰਤੋ ਵੱਲ ਵੇਖਦਾ ਤੇ ਮੁਸਕਰਾਉਂਦਾ ਹੋਇਆ ਆਖੀ ਗਿਆ, "ਇੱਕ ਫੌਜੀ ਤੇ ਡਾਕੂ ਦੀ ਜ਼ਿੰਦਗੀ ਵਿੱਚ ਸ਼ਰਾਬ, ਮਾਸ ਤੇ ਔਰਤ ਸਭ ਠੀਕ, ਸਭ ਨੇਕੀ ਧਰਮ। ਤੇ ਹੁਣ ਤੂੰ ਕਿਹੜਾ ਬਦਲ ਗਿਆ ਏਂ? ਹੁਣ ਵੀ ਤਾਂ ਡਾਕੇ ਮਾਰਦਾ ਤੇ ਲੋਕਾਂ ਦੇ ਖੂਨ ਕਰਦਾ ਫਿਰਦਾ ਏਂ।" "ਇਹ ਤਾਂ ਤੂੰ ਫ਼ਰਕ ਨਹੀਂ ਸਮਝਦੀ। ਅੱਗੇ ਮੈਂ ਜੋ ਕੁਝ ਕਰਦਾ ਸਾਂ, ਉਹ ਆਪਣੀ ਜਾਨ, ਆਪਣੀ ਐਸ਼ ਜਾਂ ਵਡਿਆਈ ਵਾਸਤੇ ਕਰਦਾ ਸਾਂ। ਪਰ ਹੁਣ ਮੈਂ ਡਾਕੇ ਮਾਰਦਾ ਆਂ ਤੇ ਦੇਸ਼ ਬਦਲੇ ਤੇ ਖੂਨ ਕਰਦਾ ਹਾਂ ਝੋਲੀ ਚੁੱਕਾਂ ਦਾ, ਦੇਸ਼ ਦੇ ਦੁਸ਼ਮਣਾਂ, ਵਿਦੇਸ਼ੀ ਗੋਰਿਆਂ ਤੇ ਚਾਟੜਿਆਂ ਦਾ, ਜਿਹੜਾ ਭਾਰਤ ਮਾਤਾ ਦੇ ਗੁਲਾਮੀ ਦੇ ਸੰਗਲਾਂ ਨੂੰ ਪੱਕਿਆਂ ਕਰਨ ਲਈ ਸੱਟਾਂ ਮਾਰਦੇ ਤੇ ਤਾਅ ਦਿੰਦੇ ਹਨ। ਮੈਂ ਜਦੋਂ ਦਾ ਜਥੇ ਵਿੱਚ ਸ਼ਾਮਲ ਹੋਇਆਂ, ਤਦੋਂ ਤੋਂ ਮੈਂ ਆ ਮਾਸ ਸ਼ਰਾਬ ਦਾ ਤਿਆਗ ਕਰ ਦਿੱਤਾ ਹੈ। ਜਥੇਦਾਰ ਨੂੰ ਵਚਨ ਦਿੱਤਾ ਹੈ ਕਿ ਮੈਂ ਕਿਸੇ ਤੀਵੀਂ ਦੇ ਕੋਲ ਨਹੀਂ ਜਾਵਾਂਗਾ, ਰੁੱਖ ਜਵਾਨੀ ਦਾ ਸ਼ਿਕਾਰ ਨਹੀਂ ਹੋਵਾਂਗਾ।
ਤੀਵੀਂ ਭਾਵੇਂ ਆਪਣੀ ਵੀ ਕਿਉਂ ਨਾ ਹੋਵੇ। ਬੜਾ ਚੰਗਾ ਏ ਤੁਸਾਂ ਦਾ ਜਥੇਦਾਰ, ਜਿਸ ਨੇ ਤੈਨੂੰ ਦੇਵਤਾ ਬਣਾ ਦਿੱਤਾ। ਪਰ ਵਰਿਆਮਿਆਂ! ਸੰਤੋ ਦਾ ਮਨ ਭਰ ਆਇਆ। ਉਸ ਨੇ ਠੰਢਾ ਸਾਹ ਲਿਆ ਤੇ ਉਸ ਦੇ ਵੱਲ ਦੇਖਿਆ। ਪਿਆਰ ਦੀ ਚਿਣਗ ਜਿਹੜੀ ਉਸ ਦੇ ਅੰਦਰ ਮਘਦੀ ਸੀ, ਉਹ ਭੜਕ ਉੱਠੀ। ਉਸ ਨੇ ਦੋਵੇਂ ਹੱਥ ਵਧਾਏ ਤੇ ਵਰਿਆਮ ਸਿੰਘ ਦੇ ਮੋਢਿਆਂ 'ਤੇ ਰੱਖ ਦਿੱਤੇ। ਉਸ ਦੀਆਂ ਅੱਖਾਂ ਮਸਤਾਨੀਆਂ ਹੋ ਗਈਆਂ। ਉਹਨਾਂ ਅੱਖਾਂ ਵਿੱਚ ਲਾਲੀ ਆਈ, ਪਵਿੱਤਰ ਪਿਆਰ ਦੀ ਲਾਲੀ। "ਵਰਿਆਮ ਸਿਆਂ, ਤੂੰ ਐਡੇ ਕੰਮ ਕਰ ਰਿਹਾ ਏਂ, ਜੇ ਫੜਿਆ ਗਿਆ ਤਾਂ?" ਵਰਿਆਮ ਸਿੰਘ ਨੇ ਰੋਟੀ ਛੱਡ ਦਿੱਤੀ। ਸੰਤੋ ਦੇ ਦੋਵੇਂ ਹੱਥ ਫੜ ਕੇ ਆਪਣੇ ਮੋਢਿਆਂ ਤੋਂ ਚੁੱਕੇ, ਉਸ ਨੂੰ ਬਿਠਾਇਆ ਤੇ ਬੜੇ ਹੌਸਲੇ ਅਤੇ ਠਰ੍ਹੰਮੇ ਨਾਲ ਕਿਹਾ, "ਭਾਬੀ, ਦਿਲ ਰੱਖ। ਪਹਿਲਾਂ ਤਾਂ ਮੈਨੂੰ ਜੀਂਦੇ ਨੂੰ ਫੜਨ ਵਾਲਾ ਕੋਈ ਜੰਮਿਆ ਨਹੀਂ। ਕਈਆਂ ਨੂੰ ਮਾਰ ਕੇ ਮਰਾਂਗਾ, ਪਰ ਜੇ ਫੜਿਆ ਵੀ ਗਿਆ ਤਾਂ ਫਾਹੇ ਲੱਗਾਂਗਾ, ਸ਼ਹੀਦ ਹੋਵਾਂਗਾ। ਚੰਗੀ ਮੌਤੇ ਮਰਨਾ, ਧਰਮ ਹਿੱਤ ਮਰਨਾ, ਦੇਸ਼ ਖਾਤਰ ਮਰਨਾ, ਭਲਾ ਇਹ ਵੀ ਮਾੜਾ ਐ ਜਿਸ ਦੀ ਚਿੰਤਾ ਕਰਦੀ ਐਂ? ਮਰ ਤਾਂ ਇੱਕ ਦਿਨ ਸਾਰਿਆਂ ਨੇ ਜਾਣਾ।" ਸੰਤੋ ਡੁਸਕਣ ਲੱਗ ਪਈ। ਉਸ ਦਾ ਮਨ ਭਰ ਆਇਆ। ਉਹ ਡੁਸਕਦੀ ਹੋਈ ਝਿਜਕ ਕੇ ਬੋਲੀ, "ਮੇਰਾ ਦਿਲ ਡੋਲ ਗਿਆ ਵਰਿਆਮਿਆਂ, ਅੱਜ ਦਿਲ ਇਹੋ ਕਹਿ ਰਿਹਾ ਏ ਕਿ ਤੇਰੇ ਕੋਲ ਰਹਾਂ। ਚੱਲ ਘਰ ਚੱਲ, ਜੇ ਕੋਈ ਫੜਨ ਆਏਗਾ, ਪਹਿਲਾਂ ਮੈਂ ਰੋਕਾਂਗੀ, ਆਪ ਕਲੇਜੇ ਗੋਲੀ ਖਾਵਾਂਗੀ। ਕੋਈ ਫਿਕਰ ਨਾ ਕਰ, ਚੱਲ ਤੂੰ ਘਰ, ਭਰਾ ਆਇਆ ਹੋਏਗਾ, ਗੱਡੀ ਤਾਂ ਲੰਘ ਗਈ ਆ। ਤੇਰਾ ਭਰਾ ਵੀ ਭਰਾ ਨਹੀਂ ਰਿਹਾ, ਉਸ 'ਤੇ ਮੈਨੂੰ ਸ਼ੱਕ ਆ, ਕਿਤੇ ਉਹ ਹੀ ਨਾ ਲਾਲਚ ਵਿੱਚ ਆ ਜਾਏ। ਪਤਾ ਨਹੀਂ ਮੇਰੇ ਚੰਦਰੇ ਦਿਲ ਨੂੰ ਕੀ ਹੋ ਗਿਆ, ਇਹ ਨਹੀਂ ਮੰਨਦਾ, ਡਰ ਗਿਆ ਏ। ਵਰਿਆਮ ਸਿਆਂ, ਡਰ ਗਿਆ?" ਇਉਂ ਆਖਦੀ ਹੋਈ ਸੰਤੋ ਨੇ ਆਪਣਾ ਸਿਰ ਵਰਿਆਮ ਸਿੰਘ ਦੀ ਝੋਲੀ ਵਿੱਚ ਸੁੱਟ ਦਿੱਤਾ। ਉਹ ਬੱਚਿਆਂ ਵਾਂਗ ਰੋਣ ਲੱਗ ਪਈ। ਵਰਿਆਮ ਸਿੰਘ ਉਸ ਨੂੰ ਚੁੱਪ ਕਰਾਉਣ ਲੱਗਾ, "ਸੰਤੋ, ਕਿਸੇ 'ਤੇ ਸ਼ੱਕ ਨਾ ਕਰ, ਸਾਰੇ ਨੇਕ ਹਨ। ਵਾਹਿਗੁਰੂ ਜੋ ਕਰੇਗਾ, ਠੀਕ ਹੀ ਕਰੇਗਾ। ਅਸੀਂ ਤਾਂ ਪਹਿਲਾਂ ਹੀ ਸਿਰ 'ਤੇ ਕਫ਼ਨ ਬੰਨ੍ਹੀ ਫਿਰਦੇ ਆਂ। ਤੂੰ ਚਿੰਤਾ ਨਾ ਕਰ। ਜੇ ਭਰਾ ਬੇਈਮਾਨ ਬਣੇ ਵੀ, ਲਾਲਚ ਵਿੱਚ ਆਏ ਵੀ ਤਾਂ ਕੀ? ਮੈਂ ਤਾਂ ਫੜੇ ਜਾਣਾ ਈ ਆਂ। ਜੇ ਇਸ ਰਾਹੀਂ ਫੜਿਆ ਗਿਆ ਤਾਂ ਕੀ? ਸਗੋਂ ਤੁਸਾਂ ਨੂੰ ਮੁਰੱਬੇ ਮਿਲ ਜਾਣਗੇ, ਮੇਰਾ ਮੁੱਲ ਪੈ ਜਾਏਗਾ, ਤੂੰ ਸੁਖੀ ਹੋਏਂਗੀ।" ਵਰਿਆਮ ਸਿੰਘ ਨੇ ਪਤਾ ਨਹੀਂ ਕਿਸ ਵਿਚਾਰ ਦੇ ਅਸਰ ਹੇਠਾਂ ਇਹ ਬੋਲ ਬੋਲੇ। ਸਾਰੇ ਬੋਲ ਤੀਰ ਬਣ ਕੇ ਸੰਤੋ ਦੇ ਕਲੇਜੇ 'ਚ ਚੁੱਭੇ। ਉਹ ਮੱਛੀ ਵਾਂਗ ਤੜਫ਼ ਉੱਠੀ। ਉਸ ਦਾ ਸਰੀਰ ਕੰਬਿਆ ਤੇ ਉਸ ਨੇ ਆਪਣਾ ਹੱਥ ਉੱਪਰ ਕਰਕੇ ਵਰਿਆਮ ਸਿੰਘ ਦੇ ਮੂੰਹ ਅੱਗੇ ਰੱਖ ਦਿੱਤਾ, ਮੂੰਹ ਨੂੰ ਬੰਦ ਕਰ ਦਿੱਤਾ। ਨਾਲ ਹੀ ਵਿਆਕੁਲਤਾ ਨਾਲ ਬੋਲੀ, "ਐਸੇ ਚੰਦਰੇ ਕੁਬੋਲ ਨਾ ਮੂੰਹੋਂ ਕੱਢ, ਕੋਈ ਵੇਲਾ ਕਿਹੋ ਜਿਹਾ ਹੁੰਦਾ।
ਝੇੜੇ ਹੁੰਦੇ ਰਹੇ। ਦੋ ਦਿਲਾਂ ਦੇ ਝੇੜੇ, ਜਿਨ੍ਹਾਂ ਦਾ ਜੀਵਨ ਦਾ ਰਾਹ ਅੱਡਰਾ-ਅੱਡਰਾ ਸੀ। ਸੂਰਜ ਉਹਨਾਂ ਨੂੰ ਦੇਖਦਾ ਹੋਇਆ ਆਪਣੀਆਂ ਸੁਨਹਿਰੀ ਕਿਰਨਾਂ ਸੁੱਟਦਾ ਹੋਇਆ ਹੇਠਾਂ ਨੂੰ ਜਾ ਰਿਹਾ ਸੀ। ਗਰਮੀ ਘਟ ਰਹੀ ਸੀ, ਪਰ ਉਹ ਬੈਠੇ ਸਨ। ਸੰਤੋ ਦੇ ਅੱਥਰੂ ਸੁਕਾਇਆਂ ਨਹੀਂ ਸਨ ਸੁੱਕਦੇ। "ਤੂੰ ਮੁਰੱਬੇ 'ਚ ਇੰਨਾ ਚਿਰ ਕੀ ਕਰਦੀ ਰਹੀ?" ਡੂੰਘੀਆਂ ਤਰਕਾਲਾਂ ਪੈਣ 'ਤੇ ਸੰਤੋ ਘਰ ਪਹੁੰਚੀ ਤਾਂ ਬੂਟਾ ਸਿੰਘ ਨੇ ਪਹਿਲਾ ਸਵਾਲ ਕੀਤਾ। ਉਹ ਉਡੀਕਦਾ ਸੀ। ਉਸ ਦੇ ਬੱਚਿਆਂ ਦੱਸਿਆ ਸੀ ਕਿ ਮੁਰੱਬੇ ਗਈ ਸੀ ਰੋਟੀ ਲੈ ਕੇ। "ਸਗੋਂ ਵਰਿਆਮ ਸਿੰਘ ਤਾਂ ਨਹੀਂ ਆਇਆ?" "ਆਹੋ, ਆਇਐ," ਸੰਤੋ ਨੇ ਉੱਤਰ ਦਿੱਤਾ ਤੇ ਨਾਲ ਹੀ ਉਸ ਨੇ ਡੁਸਕੀਆਂ ਲੈਂਦੇ ਨੈਣਾਂ ਨਾਲ ਆਪਣੇ ਪਤੀ ਵੱਲ ਵੇਖਿਆ। ਉਸ ਦੇ ਚਿਹਰੇ ਦੀ ਭਾਖਿਆ ਲਈ। ਉਸ ਦੇ ਨੈਣਾਂ ਵਿੱਚ ਵਰਿਆਮ ਸਿੰਘ ਦਾ ਚਿੱਤਰ ਸੀ। ਉਹ ਡਰ ਕੇ ਹੀ ਘਰ ਗਈ ਸੀ, ਨਹੀਂ ਤੇ ਉਹ ਤਾਂ ਦਿਲ ਦਾ ਇੰਨਾ ਉਧਰਿਆ ਸੀ ਕਿ ਮੁਰੱਬੇ ਵਿੱਚੋਂ ਆਉਣ ਨੂੰ ਦਿਲ ਹੀ ਨਹੀਂ ਸੀ ਕਰਦਾ। ਉਹਦੇ ਕਾਲਜੇ ਨੂੰ ਡੋਅ ਪੈਂਦੇ ਸਨ। ਹਰ ਮਨੁੱਖ ਉਸ ਨੂੰ ਪੁਲਸੀਆ ਅਨੁਭਵ ਹੁੰਦਾ ਸੀ। "ਉਹਦੇ ਗੋਡੇ ਲਾਗੇ ਬੈਠੀ ਰਹੀ, ਇਹੋ ਨਾ?" "ਧੜ ਸੁੰਨਾ ਸੀ, ਭੰਨੀਆਂ ਸੁੰਜੀਆਂ ਸਨ। ਉਹਨਾਂ ਕੋਲ ਨਾ ਬੈਠੀ ਰਹੀ। ਕਦੀ ਤਾਂ ਕੋਈ ਗੱਲ ਸੋਚ ਕੇ ਕਰਿਆ ਕਰ।" ਇਉਂ ਉੱਤਰ ਦਿੰਦੀ ਹੋਈ ਸੰਤੋ ਅੰਦਰ ਚਲੀ ਗਈ। ਭਾਂਡੇ ਰੱਖੇ, ਉੱਪਰਲੀ ਚਾਦਰ ਨੂੰ ਟੰਗਣੇ ਉੱਤੇ ਸੁੱਟਿਆ ਅਤੇ ਸਿਰ ਉੱਤੇ ਪਟਕਾ ਜਿਹਾ ਰੱਖ ਕੇ ਮੁੜ ਚੌਂਤਰੇ ਵਿੱਚ ਆ ਗਈ। ਲਾਲਟੈਨ ਦੇ ਚਾਨਣ ਵਿੱਚ ਸੰਤੋ ਦੀ ਲੜਕੀ ਰੋਟੀਆਂ ਪਕਾ ਰਹੀ ਸੀ। "ਉੱਠ ਪੁੱਤ, ਮੈਂ ਪਕਾਉਂਦੀ ਆਂ," ਆਖ ਕੇ ਕੁੜੀ ਨੂੰ ਚੌਂਤਰੇ ਵਿੱਚੋਂ ਉਠਾ ਦਿੱਤਾ ਤੇ ਆਪ ਰੋਟੀਆਂ ਪਕਾਉਣ ਲੱਗ ਪਈ। "ਆਪਣੇ ਬਾਪੂ ਨੂੰ ਰੋਟੀ ਖੁਆ," ਉਸ ਨੇ ਲੜਕੀ ਨੂੰ ਕਿਹਾ। ਸੰਤੋ ਦੀ ਬਾਰਾਂ ਕੁ ਸਾਲ ਦੀ ਹੁੰਦਲ-ਹੇੜ ਲੜਕੀ ਨੇ ਬੂਟਾ ਸਿੰਘ ਨੂੰ ਰੋਟੀ ਖੁਆਈ। ਉਸ ਨੇ ਰੋਟੀ ਬੜੀ ਕਾਹਲੀ ਨਾਲ ਖਾਧੀ ਤੇ ਉੱਠ ਕੇ ਬਾਹਰ ਨੂੰ ਤੁਰਿਆ। "ਮੁਰੱਬੇ ਨੂੰ ਚੱਲੇ ਓ?" ਸੰਤੋ ਚੁੱਪ ਨਾ ਰਹਿ ਸਕੀ, ਜਿਵੇਂ ਬੂਟਾ ਸਿੰਘ ਦੇ ਕਿਸੇ ਬੋਲ ਦਾ ਵੀ ਗੁੱਸਾ ਨਹੀਂ ਸੀ ਕੀਤਾ। "ਆਹੋ।" "ਉਹਦੀ ਵੀ ਰੋਟੀ ਲਈ ਜਾ, ਭੇਜਾਂਗਾ, ਉਹ ਘਰ ਆਪ ਖਾ ਜਾਏਗਾ।" ਇੰਜ ਆਖ ਕੇ ਬੜੀ ਲਾਪਰਵਾਹੀ ਦਿਖਾਉਂਦਾ ਹੋਇਆ ਬੂਟਾ ਸਿੰਘ ਹਾਤੇ ਵਿੱਚੋਂ ਬਾਹਰ ਨਿਕਲ ਗਿਆ। ਸੰਤੋ ਦਾ ਮੱਥਾ ਟਣਕਿਆ। ਉਸ ਦੇ ਕਲੇਜੇ ਨੂੰ ਧੱਕਾ ਜਿਹਾ ਵੱਜਾ। "ਇਹਦੇ ਲੱਛਣ ਬਦਲੇ ਹੋਏ ਜਾਪਦੇ ਆ," ਉਸ ਨੇ ਮਨ ਹੀ ਮਨ ਵਿੱਚ ਕਿਹਾ। ਅੱਧੇ ਘੰਟੇ ਪਿੱਛੋਂ ਫਿਰ ਬੂਟਾ ਸਿੰਘ ਮੁੜ ਘਰ ਨੂੰ ਆ ਗਿਆ। ਸੰਤੋ ਅਜੇ ਚੌਂਤਰੇ ਵਿੱਚ ਹੀ ਬੈਠੀ ਸੀ। ਤੱਤਾ ਕਰਨ ਲਈ ਦੁੱਧ ਦਾ ਕਾੜ੍ਹਾ ਚੁੱਲ੍ਹੇ ਉੱਤੇ ਰੱਖਿਆ ਹੋਇਆ ਸੀ। ਉਹਦੀ ਰਾਖੀ ਬੈਠੀ। "ਲਿਆ, ਵਰਿਆਮੇ ਦੀ ਰੋਟੀ ਲੈ ਈ ਜਾਨਾਂ। ਰਾਤ ਨੂੰ ਰਤਾ ਸੋਝੀ ਨਾਲ ਪਈਂ, ਕੋਈ ਬੂਹਾ ਖੜਕਾਏ ਤਾਂ ਖੋਲ੍ਹੀਂ ਨਾ।" "ਕਿਉਂ, ਕੀ ਗੱਲ ਐ?" ਸੰਤੋ ਨੇ ਪੁੱਛਿਆ। "ਐਵੇਂ ਸ਼ੱਕ ਜਿਹਾ। ਕਿਸੇ ਨੇ ਮੂੰਹ ਮਾਰਿਆ ਵਰਿਆਮੇ ਬਾਬਤ। ਲੰਬਰਦਾਰ ਮਿਲਿਆ ਸੀ, ਉਹ ਗੱਲ ਕਰਦਾ ਸੀ ਵਿੰਗੀ-ਟੇਢੀ, ਕਿਤੇ ਪੁਲਸ ਨਾ ਆਏ। ਉਹਨੂੰ ਮੈਂ ਜਾ ਕੇ ਉਰੇ-ਪਰੇ ਕਰ ਦਿਆਂਗਾ।" ਸੰਤੋ ਰੋਟੀ ਪੋਣੇ ਵਿੱਚ ਬੰਨ੍ਹੀ ਗਈ ਤੇ ਬੂਟਾ ਸਿੰਘ ਗੱਲ ਕਰੀ ਗਿਆ। ਸਾਰੀ ਗੱਲ ਸੁਣ ਕੇ ਉਹ ਸਹਿਮ ਗਈ। ਉਸਦਾ ਤਾਂ ਮਨ ਪਹਿਲਾਂ ਹੀ ਸ਼ੱਕੀ ਅਤੇ ਡਰਿਆ ਹੋਇਆ ਸੀ।
ਬੂਟਾ ਸਿੰਘ ਚਲਾ ਗਿਆ। ਰਾਤ ਹਨੇਰੀ ਸੀ, ਘੁੱਪ ਹਨੇਰੀ। ਸੰਤੋ ਨੇ ਚੌਂਕਾ ਸਾਂਭਿਆ, ਬੂਹਾ ਮਾਰਿਆ ਤੇ ਕੋਠੇ ਉੱਤੇ ਚੜ੍ਹ ਗਈ। ਅੱਗੇ ਉਹ ਹੇਠਾਂ ਵਿਹੜੇ ਵਿੱਚ ਸੌਂਇਆ ਕਰਦੀ ਸੀ। ਨਾਲ ਘਰ ਸਨ, ਗਰਮੀ ਦੇ ਦਿਨ, ਡਰ ਵਾਲੀ ਕੋਈ ਗੱਲ ਨਹੀਂ ਸੀ। ਹਵੇਲੀ ਦਾ ਅਗਲਾ ਬੂਹਾ ਚੰਗਾ ਮਜ਼ਬੂਤ ਸੀ। ਕੋਠੇ ਉੱਤੇ ਸੁੱਤੀ ਕਿ ਜੇਕਰ ਬਾਹਰ ਕੋਈ ਰੌਲਾ-ਗੌਲਾ ਹੋਇਆ ਤਾਂ ਉਸ ਨੂੰ ਸੁਣਿਆ ਜਾਏਗਾ। ਜੇ ਪੁਲਿਸ ਵਾਲੇ ਆਏ ਤਾਂ ਵੀ ਉਹ ਗੁਆਂਢੀਆਂ ਨੂੰ ਜਗਾ ਲਵੇਗੀ, ਕਿਉਂਕਿ ਉਸ ਸਮੇਂ ਦੇ ਪੁਲਿਸ ਵਾਲਿਆਂ 'ਤੇ ਭਰੋਸਾ ਕਰਨਾ ਠੀਕ ਨਹੀਂ ਸੀ ਹੁੰਦਾ। ਉਹ ਇਸਤਰੀ ਜਾਤ ਨਾਲ ਧੱਕਾ ਕਰਦੇ ਸਨ। ਰਾਤ ਕਾਲੀ ਹੋਈ। ਉਸ ਤੋਂ ਵੀ ਬਹੁਤਾ ਦਿਲ ਹੋ ਗਿਆ ਬੂਟਾ ਸਿੰਘ ਦਾ, ਜਿਹੜਾ ਆਪਣੇ ਸ਼ਾਕੋ ਭਰਾ ਨੂੰ ਧੋਖੇ ਨਾਲ ਫੜਾਉਣ ਨੂੰ ਤਿਆਰ ਹੋ ਗਿਆ। ਉਸ ਨੇ ਰੱਲਾ ਸਿੰਘ ਨੂੰ ਆਖ ਦਿੱਤਾ, "ਵਰਿਆਮ ਸਿੰਘ ਮੁਰੱਬੇ ਆ ਗਿਆ ਏ, ਤੂੰ ਪੁਲਿਸ ਲੈ ਆ।" ਰੱਲਾ ਸਿੰਘ ਨੇ ਉੱਤਰ ਦਿੱਤਾ, "ਉਹ ਚਲਾਕ ਫੌਜੀ ਆ, ਖਿਸਕ ਨਾ ਜਾਏ। ਹੁਸ਼ਿਆਰੀ ਨਾਲ ਰਹਿਣਾ ਤੇ ਸ਼ੱਕ ਵੀ ਨਾ ਪੈਣ ਦੇਣਾ। ਮੈਂ ਹੁਣ ਜਾਂਦਾਂ, ਦਿਨ ਚੜ੍ਹਨ ਤੋਂ ਪਹਿਲਾਂ ਮੁੜ ਆਵਾਂਗਾ। ਮਿਲਾਂਗਾ ਵੱਡੇ ਸਾਹਿਬ ਨੂੰ। ਫਿਕਰ ਨਾ ਕਰੀਂ, ਤੇਰਾ ਇਨਾਮ ਖਰਾ।" ਇਹ ਆਖ ਕੇ ਉਹ ਹਨੇਰੀ ਰਾਤ ਵਿੱਚ ਘੋੜੀ 'ਤੇ ਚੜ੍ਹ ਕੇ ਰੱਲਾ ਸਿੰਘ ਤਾਂ ਥਾਣੇ ਨੂੰ ਤੁਰ ਗਿਆ ਅਤੇ ਬੂਟਾ ਸਿੰਘ ਮੁਰੱਬੇ ਵੱਲ। ਵਰਿਆਮ ਸਿੰਘ ਇਕੱਲਾ ਭਰੀਆਂ ਕੋਲ ਟਹਿਲ ਰਿਹਾ ਸੀ ਕਿ ਬੂਟਾ ਸਿੰਘ ਮੁਰੱਬੇ ਵਿੱਚ ਪਿੜ ਵਿੱਚ ਪੁੱਜਾ। ਉਸ ਨੇ ਆਵਾਜ਼ ਦਿੱਤੀ, "ਵਰਿਆਮ ਸਿਆਂ, ਆ ਭਾਊ।" ਵਰਿਆਮ ਸਿੰਘ ਨੇ ਹਨੇਰੇ 'ਚ ਹੀ ਧਿਆਨ ਨਾਲ ਦੇਖਿਆ, ਪੈਰ ਦੀ ਵੌੜ ਲਈ ਤਾਂ ਜਾਣਿਆ ਕਿ ਬੂਟਾ ਸਿੰਘ ਇਕੱਲਾ ਹੀ ਸੀ। ਉਹ ਨਿਝੱਕ ਅੱਗੇ ਵਧਿਆ। ਦੋਵੇਂ ਮੰਜੀ 'ਤੇ ਬੈਠ ਗਏ। "ਮੈਂ ਤੇਰੇ ਲਈ ਪਹਿਲੇ ਤੋੜ ਦੀ ਬੋਤਲ ਲਿਆਂਦੀ ਆ ਪੀਣ ਲਈ," ਬੂਟਾ ਸਿੰਘ ਨੇ ਕਿਹਾ। "ਪਰ ਭਾਊ, ਮੈਂ ਤਾਂ ਪੀਂਦਾ ਨਹੀਂ ਹੁਣ। ਕੋਈ ਸਵਾ ਸਾਲ ਹੋਣ ਲੱਗਾ ਏ ਪੀਣੀ ਛੱਡੀ ਨੂੰ," ਵਰਿਆਮ ਸਿੰਘ ਨੇ ਉੱਤਰ ਦਿੱਤਾ। "ਕਿਉਂ?" "ਮੈਂ ਜਿਸ ਜਥੇ ਵਿੱਚ ਸ਼ਾਮਲ ਆਂ, ਉਹ ਦੇਸ਼ ਦੇ ਭਲੇ ਦੇ ਕੰਮ ਵਿੱਚ ਰੁੱਝੇ ਨੇ। ਦਾਰੂ ਨਹੀਂ ਪੀਂਦੇ, ਚੋਰੀ-ਯਾਰੀ ਨਹੀਂ ਕਰਦੇ। ਨਾਲ ਦਾਰੂ ਪੀਣਾ ਹੈ ਵੀ ਤਾਂ ਮਾੜਾ ਈ ਐ ਨਾ।" ਬੂਟਾ ਸਿੰਘ ਨੇ ਉਦਾਸੀ ਦੇ ਲਹਿਜੇ ਵਿੱਚ ਸੁਣਿਆ। ਉਹ ਤਾਂ ਰੱਲਾ ਸਿੰਘ ਨਾਲ ਸਲਾਹ ਕਰਕੇ ਆਇਆ ਸੀ ਕਿ ਵਰਿਆਮ ਸਿੰਘ ਨੂੰ ਸ਼ਰਾਬ ਪਿਲਾ ਕੇ ਬੇਸੁਰਤ ਕਰ ਛੱਡਣਾ ਸੀ। "ਚੱਲ ਪੀ ਲੈ ਘੁੱਟ, ਸਹੁੰ ਕਿਤੇ ਗੁਰਦੁਆਰੇ ਥੋੜ੍ਹੀ ਖਾਧੀ ਆ।" ਬੂਟਾ ਸਿੰਘ ਨੇ ਬੜਾ ਜ਼ੋਰ ਲਾਇਆ ਸ਼ਰਾਬ ਪੀਣ ਵਾਸਤੇ, ਪਰ ਵਰਿਆਮ ਸਿੰਘ ਨੇ ਨਾ ਪੀਤੀ। ਰੋਟੀ ਖਾਧੀ ਤੇ ਮੰਜੇ 'ਤੇ ਲੇਟ ਗਿਆ। ਦੋਵੇਂ ਨਾ ਸੁੱਤੇ। ਬੂਟਾ ਸਿੰਘ ਪੁਲਿਸ ਦੇ ਆਉਣ ਦੀ ਉਡੀਕ ਵਿੱਚ ਜਾਗਦਾ ਰਿਹਾ ਤੇ ਸਾਰੀ ਰਾਤ ਮਿਲਣ ਵਾਲੇ ਇਨਾਮ ਦੀ ਗਿਣਤੀ ਕਰਦਾ ਰਿਹਾ। ਵਰਿਆਮ ਸਿੰਘ ਸਿਰਫ਼ ਆਪਣੇ ਬਚਾਅ ਵਾਸਤੇ ਜਾਗਦਾ ਪਿਆ ਸੀ। ਰਾਤ ਮੁੱਕਣ 'ਤੇ ਆ ਗਈ। ਕੁੱਕੜਾਂ ਨੇ ਬਾਂਗਾਂ ਦਿੱਤੀਆਂ ਤੇ ਬੂਟਾ ਸਿੰਘ ਨੂੰ ਹੁੰਗਾਰਾ ਆਇਆ। ਫਿਰ ਉੱਠਿਆ। ਉਹ ਸੁਪਨੇ ਵਾਂਗ ਇਉਂ ਪ੍ਰਤੀਤ ਹੋਇਆ ਜਿਵੇਂ ਘੋੜ ਸਵਾਰ ਆ ਰਹੇ ਸੀ।
ਘੋੜਿਆਂ ਦੇ ਸੁੰਬਾਂ ਦੀ ਟਿਪ-ਟਿਪ ਸੁਣਾਈ ਦਿੱਤੀ ਸੀ। ਉਸ ਨੇ ਉੱਠ ਕੇ ਦੇਖਿਆ ਤਾਂ ਕੁਝ ਨਹੀਂ ਸੀ, ਐਵੇਂ ਮਨ ਦਾ ਤੌਖ਼ਲਾ ਸੀ। ਹਥਿਆਰ ਭਰੀਆਂ ਵਿੱਚ ਲੁਕਾ ਦੇ, ਕਿਸੇ ਨੂੰ ਸ਼ੱਕ ਨਾ ਪਵੇ ਤੇ ਮੇਰੇ ਨਾਲ ਘਰ ਚੱਲ। ਕਿਉਂ? ਤੇਰੀ ਭਰਜਾਈ ਆਖਦੀ ਸੀ ਉਸ ਨੂੰ ਸਵਖ਼ਤੇ ਘਰ ਲੈ ਆਉਣਾ। ਮੇਰਾ ਵਿਚਾਰ ਆ ਮੈਂ ਹੁਣ ਅੱਗੇ ਚੱਲਿਆਂ, ਬਹੁਤੇ ਦਿਨ ਇੱਥੇ ਰਹਿਣਾ ਠੀਕ ਨਹੀਂ, ਐਵੇਂ ਕਿਸੇ ਨੂੰ ਸ਼ੱਕ ਹੋ ਗਿਆ ਤਾਂ। ਕੋਈ ਸ਼ੱਕ ਨਹੀਂ ਪੈਂਦਾ, ਰਹੋ, ਭਾਵੇਂ ਛੇ ਮਹੀਨੇ ਰਹੋ, ਕਿਸੇ ਦੀ ਕੀ ਮਜਾਲ ਕੋਈ ਉਂਗਲ ਵੀ ਕਰੇ। ਸੂਰਜ ਚੜ੍ਹਨ ਤੋਂ ਪਹਿਲਾਂ ਇਉਂ ਦੋਹਾਂ ਵਿਚਾਲੇ ਗੱਲਾਂ ਹੋਈਆਂ ਤੇ ਵਰਿਆਮ ਸਿੰਘ ਉਸ ਦੀਆਂ ਗੱਲਾਂ ਵਿੱਚ ਆ ਗਿਆ ਤੇ ਉਸ ਦੇ ਹਥਿਆਰ ਪੱਕੀ ਬੰਦੂਕ ਭਰੀਆਂ ਵਿੱਚ ਲੁਕਾ ਦਿੱਤੇ ਤੇ ਪਿੰਡ ਨੂੰ ਤੁਰ ਪਿਆ। ਤੁਰੇ ਜਾਂਦਿਆਂ ਮਨ ਵਿੱਚ ਕਈ ਖ਼ਿਆਲ ਆਏ, ਪਰ ਹੌਸਲੇ ਦੇ ਭਾਰ ਹੇਠਾਂ ਦੱਬ ਜਾਂਦੇ ਰਹੇ। ਸੰਤੋ ਸਾਰੀ ਰਾਤ ਜਾਗਦੀ ਰਹੀ ਸੀ। ਜਦੋਂ ਵਰਿਆਮ ਸਿੰਘ ਦੇਖਿਆ ਤਾਂ ਖੁਸ਼ ਹੋ ਗਈ। ਉੱਠੀ, ਦਹੀਂ ਕਾੜ੍ਹਨੇ ਵਿੱਚੋਂ ਕੱਢ ਕੇ ਲੱਸੀ ਬਣਾਈ। ਬਿਨਾਂ ਮੱਖਣ ਕੱਢੇ ਦਾ ਛੰਨਾ ਭਰ ਕੇ ਪਿਲਾਇਆ ਤੇ ਬੋਲੀ, "ਰੋਟੀ ਪਕਾ ਦਿਆਂ?" "ਨਹੀਂ ਭਾਬੀ, ਰੋਟੀ ਦੀ ਲੋੜ ਨਹੀਂ। ਮੈਂ ਮੁਰੱਬੇ ਜਾਂਦਾ ਆਂ, ਮੇਰਾ ਦਿਲ ਕਾਹਲਾ ਪੈ ਰਿਹਾ ਹੈ। ਮੈਂ ਹਥਿਆਰ ਛੱਡ ਆਇਆਂ, ਦਿਲ ਘਿਰਨ ਲੱਗ ਪਿਆ ਹੈ।" ਵਰਿਆਮ ਸਿੰਘ ਨੇ ਉੱਤਰ ਦਿੱਤਾ। ਉਸ ਵੇਲੇ ਬੂਟਾ ਸਿੰਘ ਵੀ ਬਾਹਰ ਆ ਪਹੁੰਚਾ। ਸ਼ਾਇਦ ਰੱਲਾ ਸਿੰਘ ਦਾ ਰਾਹ ਦੇਖਦਾ ਸੀ। "ਤੇ ਤੂੰ ਹਥਿਆਰ ਕਿਉਂ ਰੱਖਣੇ ਸੀ, ਨਾਲ ਹੀ ਲੈ ਆਉਂਦਾ।" ਸੰਤੋ ਨੇ ਕਿਹਾ। "ਭਰਾ ਨੇ ਆਖਿਆ।" "ਮੈਂ ਆਖਦੀ ਆਂ, ਇਸ ਦੀਆਂ ਗੱਲਾਂ ਵਿੱਚ ਨਾ ਹੁਣ ਆਇਆ ਕਰ।" "ਕਿਉਂ?" "ਬੱਸ ਮੈਂ ਆਖਦੀ ਹੂੰ, ਸੱਚ ਆਖਦੀ ਹੂੰ, ਨੱਸ ਜਾ ਮੁਰੱਬੇ, ਮੇਰੇ ਵੀ ਕਲੇਜੇ ਨੂੰ ਘੇਰ ਪਈ ਜਾਂਦਾ ਊ। ਕੀ ਪਤਾ ਇਹ ਕਿੱਧਰ ਗਿਆ ਏ। ਹਥਿਆਰ ਰੱਖ ਆਇਆ, ਘਰ ਨੂੰ ਕਿਉਂ ਨਹੀਂ ਲਿਆਇਆ? ਕੀ ਪਤਾ ਘਰ ਵਿੱਚ ਘੇਰ ਕੇ।" ਸੰਤੋ ਦੇ ਮੋਟੇ-ਮੋਟੇ ਨੈਣਾਂ 'ਚ ਹਮਦਰਦੀ ਦੇ ਅੱਥਰੂ ਆ ਗਏ। ਉਹ ਪਵਿੱਤਰ ਅੱਥਰੂ ਜਿਹੜੇ ਕਿਸੇ ਇਸਤਰੀ ਦੇ ਨੈਣਾਂ ਵਿੱਚ ਕਦੀਂ-ਕਦਾਈਂ ਕਿਸੇ ਚੰਗੇ ਸਮੇਂ ਆਉਂਦੇ ਸਨ। ਉਸ ਨੇ ਮੱਲੋ-ਮੱਲੀ ਵਰਿਆਮ ਸਿੰਘ ਨੂੰ ਤੱਕਿਆ। ਹੋਣੀ ਨੇ ਉਸ ਦੇ ਸ਼ੀਸ਼ ਨਾਰੀ ਦਿਲ ਨੂੰ ਪਹਿਲਾਂ ਹੀ ਟਕੋਰ ਲਾਈ। ਉਸ ਵੇਲੇ ਸੂਰਜ ਚੜ੍ਹ ਰਿਹਾ ਸੀ। ਇੱਕੀ ਮਈ ਉੱਨੀ ਸੌ ਚੌਵੀ ਦਾ ਸੂਰਜ ਨਿਰਾ ਅੱਗ ਨਾਲ ਲਾਲ ਗੋਲਾ ਸੀ, ਜਿਸ ਦੀਆਂ ਪਰਮਾਣੂ ਕਿਰਨਾਂ ਬਾਹਰ ਦੀ ਧਰਤੀ ਨੂੰ ਭਠਿਆਰਨ ਦੀ ਰੇਤ ਵਾਂਗ ਤੱਤੀਆਂ ਕਰਨ ਦੀ ਸਮਰੱਥਾ ਰੱਖਦੀਆਂ ਸਨ। ਬੂਟਾ ਸਿੰਘ ਨੂੰ ਮਿਲੇ ਬਿਨਾਂ ਹੀ ਸੰਤੋ ਦੇ ਆਖੇ ਲੱਗ ਕੇ ਵਰਿਆਮ ਸਿੰਘ ਮੁਰੱਬੇ ਨੂੰ ਵਾਪਸ ਮੁੜ ਗਿਆ। ਉਸ ਦੇ ਪੈਰਾਂ ਵਿੱਚ ਕਾਹਲ ਸੀ, ਸਰੀਰ ਵਿੱਚ ਕ੍ਰੋਧ ਤੇ ਜੋਸ਼ ਆਉਂਦਾ ਜਾਂਦਾ ਸੀ, ਅੱਖਾਂ ਲਾਲ ਹੁੰਦੀਆਂ ਜਾਂਦੀਆਂ ਸਨ। ਉਸ ਦਾ ਵੀ ਮਨ ਮੰਨ ਗਿਆ ਸੀ ਕਿ ਜ਼ਰੂਰ ਕੁਝ ਹੋਣ ਵਾਲਾ ਹੈ, ਪਰ ਉਹ ਸੋਚਦਾ ਸੀ ਕਿ ਆਪਣੇ ਵੀ ਬੇਗਾਨੇ ਹੋ ਸਕਦੇ ਹਨ। ਮੁਰੱਬੇ ਪੁੱਜਦਿਆਂ-ਪੁੱਜਦਿਆਂ ਵਰਿਆਮ ਸਿੰਘ ਦਾ ਚਿਹਰਾ ਲਾਲ ਹੋ ਗਿਆ। ਗੁੱਸੇ ਵਿੱਚ ਉਸ ਦੇ ਨੇਤਰਾਂ ਵਿੱਚ ਅੱਗ ਦੇ ਚੰਗਿਆੜੇ ਨਿਕਲਣ, ਸਗੋਂ ਜੋਸ਼ ਤੇ ਕ੍ਰੋਧ ਨਾਲ ਸਰੀਰ ਕੰਬਣ ਲੱਗਾ। ਸੰਤੋ ਸੱਚੀ ਸੀ। ਉਸ ਨੇ ਦੇਖਿਆ, ਇੱਕ ਪੁਲਿਸ ਦਾ ਦਸਤਾ ਸੱਚਮੁੱਚ ਮੁਰੱਬੇ ਵੱਲ ਵਧਿਆ ਆਉਂਦਾ ਸੀ। ਆਉਂਦਾ ਵੀ ਸੀ ਖਿੱਲਰ ਕੇ ਘੇਰਾ ਪਾਉਣ ਵਾਸਤੇ। ਆਦਮੀ ਕੋਈ ਹੋਣੇ ਪੰਦਰਾਂ-ਵੀਹ, ਸਾਰਿਆਂ ਕੋਲ ਹਥਿਆਰ ਸਨ। ਦੁਸ਼ਮਣਾਂ ਨੂੰ ਦੇਖ ਕੇ ਵਰਿਆਮ ਸਿੰਘ ਨੂੰ ਚਾਅ ਜਿਹਾ ਚੜ੍ਹ ਗਿਆ। ਘਬਰਾਹਟ ਸਗੋਂ ਮੱਠੀ ਹੋ ਗਈ। ਹਿਰਨਾਂ ਵਾਂਗ ਚੁੰਘੀ ਮਾਰ ਕੇ ਉਸ ਨੇ ਭਰੀਆਂ ਵਿੱਚੋਂ ਬੰਦੂਕ ਫੜੀ, ਗੋਲੀਆਂ ਦਾ ਬੰਡਲ ਚੁੱਕਿਆ ਤੇ ਮੈਗਜ਼ੀਨ ਭਰਿਆ। ਵਰਿਆਮ ਸਿੰਘ ਫੌਜੀ ਸੀ।
ਉਸ ਨੂੰ ਲੜਨ ਤੇ ਬਚਾਅ ਕਰਨ ਦੇ ਪੈਂਤੜੇ ਆਉਂਦੇ ਸਨ। ਉਸ ਨੇ ਭਰੀਆਂ ਨਾਲ ਢੋਅ ਲਾਈ ਬੰਦੂਕ ਸਿੱਧੀ ਕਰਕੇ ਹੇਠ ਉੱਤੇ ਦੋ ਗੋਲੀਆਂ ਚਲਾ ਕੇ ਪੁਲਸੀਆਂ ਦਾ ਸਵਾਗਤ ਕੀਤਾ। ਥਾਣੇਦਾਰ ਗਹਿਣਾ ਸਿੰਘ ਪੁਲਿਸ ਦੀ ਧਾੜ ਲੈ ਕੇ ਆਇਆ ਸੀ। ਪਹਿਲਾਂ ਤਾਂ ਉਸ ਨੇ ਜਾਣ ਬੁੱਝ ਕੇ ਰਾਤ ਲੰਘਾਈ ਤੇ ਦਿਨ ਚੜ੍ਹਾਇਆ ਕਿ ਰਾਤ ਦੇ ਹਨੇਰੇ ਵਿੱਚ ਕਿਤੇ ਆਪਣਾ ਕੰਘਾ ਨਾ ਕਰਾ ਬੈਠੇ। ਸੂਰਬੀਰ, ਤਿਆਗੀ, ਸੱਚੇ ਦੇਸ਼ ਭਗਤਾਂ ਦਾ ਮੁਕਾਬਲਾ ਭਲਾ ਉਹੀ ਕਰ ਸਕਦੇ ਹਨ ਜਿਹੜੇ ਸਿਰਫ਼ ਵੀਹ ਰੁਪਏ ਤਨਖ਼ਾਹ ਲੈਣ ਵਾਸਤੇ ਪੁਲਿਸ ਵਿੱਚ ਭਰਤੀ ਹੋਏ ਸਨ। ਜੀਵਨ ਮਰਨ ਦੀ ਖੇਡ ਖੇਡਣੀ ਸੌਖੀ ਨਹੀਂ ਹੁੰਦੀ। ਜਿਉਂ ਹੀ ਵਰਿਆਮ ਸਿੰਘ ਨੇ ਗੋਲੀਆਂ ਚਲਾਈਆਂ, ਤਿਉਂ ਹੀ ਸਾਰੇ ਖਾਲ 'ਚ ਬੈਠ ਗਏ। ਬਿੱਲੀ ਵਾਂਗ ਦੜ ਵੱਟ ਗਏ। ਉਹਨਾਂ ਨੇ ਇਹ ਸੁਣਿਆ ਸੀ ਕਿ ਵਰਿਆਮ ਸਿੰਘ ਸੜ ਕੇ ਮਕਾਨ ਤੇ ਵਰ੍ਹਦੀਆਂ ਗੋਲੀਆਂ 'ਚੋਂ ਨਿਕਲ ਆਇਆ ਸੀ। ਉਹ ਮੌਤ ਦੀ ਪਰਵਾਹ ਨਹੀਂ ਕਰਦਾ ਸੀ। ਵਰਿਆਮ ਸਿੰਘ ਦਾ ਪਹਿਲਾਂ ਤਾਂ ਦਿਲ ਕੀਤਾ ਕਿ ਨੱਸਣ ਤੋਂ ਪਹਿਲਾਂ ਇੱਕ ਬੰਬ ਦਾ ਗੋਲਾ ਸੁੱਟ ਕੇ ਬੂਟਾ ਸਿੰਘ ਦੇ ਖਲਵਾੜੇ ਨੂੰ ਅੱਗ ਲਾ ਦੇਵੇ ਤੇ ਸਾਰੀਆਂ ਭਰੀਆਂ ਸੜ ਕੇ ਸੁਆਹ ਹੋ ਜਾਣ। ਫਿਰ ਸੰਤੋ ਦਾ ਖ਼ਿਆਲ ਆਇਆ ਤਾਂ ਉਸ ਨੇ ਭਰੀਆਂ ਸੜਨ ਦੀ ਸਲਾਹ ਹਟਾ ਦਿੱਤੀ। ਉਹ ਅੱਗੇ ਵਧਿਆ ਇੱਕ ਪਾਸੇ ਨੂੰ ਤੇ ਮੂੰਹ ਰੱਖਿਆ ਪੁਲਸੀਆਂ ਵੱਲ। ਜੇ ਕੋਈ ਰਤਾ ਕੁ ਸਿਰ ਚੁੱਕਣ ਲੱਗੇ ਤੇ ਕਾਹੜ ਕਰਕੇ ਇੱਕ ਗੋਲੀ ਛੱਡੇ। ਇੱਕ ਗੋਲੀ ਇੱਕ ਪੁਲਸੀਏ ਦੇ ਮੱਥੇ ਵਿੱਚ ਵੱਜੀ ਤਾਂ ਉਹ ਬੋਲੋ ਰਾਮ ਹੀ ਰਾਮ ਹੋ ਗਿਆ। ਉਸ ਇੱਕ ਦੇ ਰਾਮ ਬੋਲਣ ਨਾਲ ਬਾਕੀਆਂ ਸਿਪਾਹੀਆਂ ਦੇ ਹੋਸ਼ ਹਵਾਸ ਗੁੰਮ ਹੋ ਗਏ। ਉਹਨਾਂ ਕਬੂਤਰਾਂ ਵਾਂਗ ਅੱਖਾਂ ਮੀਟ ਲਈਆਂ। ਉਹਨਾਂ ਨੂੰ ਭਰੋਸਾ ਹੋ ਗਿਆ ਸੀ ਕਿ ਅੱਗੇ ਹੋਏ ਤਾਂ ਜ਼ਰੂਰ ਉਹਨਾਂ 'ਤੇ ਵਰਿਆਮ ਸਿੰਘ ਬੰਬ ਮਾਰੇਗਾ। ਫਿਰ ਵੀ ਦੋ ਸਿਪਾਹੀਆਂ ਨੇ ਗਲਤੀ ਕੀਤੀ। ਉਹਨਾਂ ਨੇ ਨਿਸ਼ਾਨੇ ਲੈ ਕੇ ਵਰਿਆਮ ਸਿੰਘ ਵੱਲ ਗੋਲੀ ਚਲਾਈ, ਪਰ ਪੱਕਾ ਨਿਸ਼ਾਨਾ ਨਾ ਲੈ ਸਕੇ। ਵਾਰ ਖਾਲੀ ਗਏ। ਵਰਿਆਮ ਸਿੰਘ ਨੇ ਜਵਾਬੀ ਗੋਲੀ ਚਲਾਈ। "ਚੱਲ ਵਰਿਆਮ ਸਿਆਂ, ਨਿਕਲ ਚੱਲ," ਵਰਿਆਮ ਸਿੰਘ ਨੇ ਮਨ ਵਿੱਚ ਸੋਚਿਆ ਤੇ ਕਿਹਾ। ਉਹ ਸੂਰਮਾ ਸੀ, ਜੋ ਫੈਸਲਾ ਇੱਕ ਵਾਰ ਕਰ ਲੈਂਦਾ ਸੀ, ਉਸ ਤੋਂ ਮੁੜ ਕੇ ਪਿੱਛੇ ਨਹੀਂ ਹਟਦਾ। ਉਹ ਤੁਰ ਪਿਆ। ਥੋੜ੍ਹੇ ਕਦਮ ਪਿੱਛੇ ਹਟ ਕੇ ਗੋਲੀ ਦੀ ਮਾਰ ਤੋਂ ਰਤਾ ਦੂਰ ਹੋ ਕੇ ਉਸ ਨੇ ਇੱਕ ਗੋਲੀ ਹੋਰ ਚਲਾਈ ਤੇ ਫਿਰ ਨੱਠ ਉੱਠਿਆ। ਉਹ ਚੰਗੀ ਘੋੜੀ ਜਿੰਨਾ ਦੌੜਦਾ ਸੀ। ਉਸ ਨੂੰ ਫੜਨਾ ਸੌਖਾ ਨਹੀਂ ਸੀ। ਉਹਦੇ ਪਿੱਛੇ ਥਾਣੇਦਾਰ ਗਹਿਣਾ ਸਿੰਘ ਲੱਗ ਪਿਆ। ਮਗਰੇ ਹੀ ਬੂਟਾ ਸਿੰਘ ਤੇ ਰੱਲਾ ਸਿੰਘ, ਜਿਨ੍ਹਾਂ ਦੇ ਇਨਾਮ 'ਤੇ ਪਾਣੀ ਫਿਰਨ ਲੱਗਾ ਸੀ। ਰੌਲਾ ਪੈ ਗਿਆ, ਨੱਠੇ ਗਏ ਅਤੇ ਪਿੱਛਾ ਕਰੀ ਗਏ। ਚਾਰ ਕੁ ਕੋਹ ਜਾਣ 'ਤੇ ਵਰਿਆਮ ਸਿੰਘ ਥੱਕ ਗਿਆ ਅਤੇ ਪੁਲਿਸ ਵਾਲੇ ਵੀ। ਪਰ ਗਹਿਣਾ ਸਿੰਘ ਵਾਸਤੇ ਪਿੱਛਾ ਛੱਡਣਾ ਮੁਸ਼ਕਲ ਸੀ, ਕਿਉਂਕਿ ਨੌਕਰੀ ਜਾਣ ਦਾ ਡਰ ਸੀ। ਵਰਿਆਮ ਸਿੰਘ ਇੱਕ ਵੱਡੇ ਜੰਡ ਦਾ ਆਸਰਾ ਲੈ ਕੇ ਖਲੋ ਗਿਆ। ਜਦੋਂ ਪੁਲਸੀਏ ਕੋਈ ਚਾਰ ਪੈਲੀਆਂ ਦੀ ਵਿੱਥ 'ਤੇ ਰਹਿ ਗਏ ਤਾਂ ਉਸ ਨੇ ਇੱਕ ਬੰਬ ਦਾ ਗੋਲਾ ਸੁੱਟ ਦਿੱਤਾ। ਉਹ ਗੋਲਾ ਫਟ ਗਿਆ ਤੇ ਧਮਾਕੇ ਨੇ ਕਿੰਨੀ ਧਰਤੀ ਪੁੱਟ ਦਿੱਤੀ ਤੇ ਦੂਰ ਤੱਕ ਖੜਕਾ ਹੋਇਆ। ਗਹਿਣਾ ਸਿੰਘ ਸਮੇਤ ਪੁਲਿਸ ਵਾਲੇ ਪਿੱਛੇ ਦੇ ਪਿੱਛੇ ਡਿੱਗ ਪਏ। ਉਹਨਾਂ ਵਿੱਚੋਂ ਕਿਸੇ ਨੂੰ ਸੱਟ ਤਾਂ ਨਾ ਲੱਗੀ, ਪਰ ਡਹਿਲ ਗਏ।
ਘੱਟੇ ਤੇ ਧੂੰਏਂ ਦੇ ਓਹਲੇ ਵਰਿਆਮ ਸਿੰਘ ਇੱਕ ਪਾਸੇ ਖਿਸਕ ਗਿਆ। ਵਰਿਆਮ ਸਿੰਘ ਦੂਸਰੀ ਵਾਰ ਬਚ ਕੇ ਨਿਕਲ ਗਿਆ। ਪੁਲਿਸ ਦੀ ਗੋਲੀ ਚੱਲਦੀ ਹੀ ਰਹੀ। ਲਓ ਜੀ, ਅੱਜ ਲਈ ਇੰਨਾ ਹੀ। ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੁੰਦੀਆਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਬਖਸ਼ਣਹਾਰ ਨੇ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਅਗਲਾ ਅਧਿਆਇ ਕੱਲ੍ਹ ਨੂੰ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।